ਦਲਜੀਤ ਪੁੱਤ, ਸਦਕੇ ਹੋ ਜਾ।
ਭੂਆ ਜੀ ਤੁਸੀਂ?
ਕੀ ਹੋ ਗਿਆ ਪੁੱਤ ਤੈਨੂੰ?
ਕੁਛ ਨੀ ਹੋਇਆ ਭਾਜੀ, ਬਸ ਏਦਾਂ ਹੀ।
ਆਹ ਕੀ ਬਣ ਗਿਆ ਤੇਰੇ ਨਾਲ? ਐਡੀ ਗਰੀਬ ਮਾਰ ਤੇਰੇ ਨਾਲ ਕਰ ਦਿੱਤੀ, ਐਡੀ ਚਵਲ ਵਾ ਕਿਤੇ, ਇੰਨੀ ਪਾਪਣ ਵਾ ਕਿਤੇ। ਸੱਚੀ ਮੈਂ ਤਾਂ ਜਦੋਂ ਸੁਣ ਲਿਆ, ਮੈਨੂੰ ਤੇ ਕਿਤੇ ਆਵੇ ਨਾ ਵੀ ਮੈਂ ਕਿੱਦਾਂ ਉੱਡ ਕੇ ਚੱਲ ਜਾਂ ਆਪਣੀ ਧੀ ਦੇ ਕੋਲ।
ਮੈਂ ਤੇ ਭਾਜੀ ਸੈਰਸ ਨੂੰ ਬੜਾ ਮਨਾ ਕੀਤਾ।
ਇਹ ਹੋਇਆ ਕਿੱਦਾਂ ਸਾਰਾ ਕੁਛ? ਕੀ ਹੋਇਆ ਕੀ ਆ ਪੁੱਤ?
ਬਸ ਭਾਜੀ, ਮੈਂ ਪਾਣੀ ਚਲਾਉਣ ਗਈ ਸੀ ਮੋਟਰ, ਪਾਣੀ ਖਤਮ ਹੋਇਆ ਸੀ ਤੇ ਉੱਤੇ ਹੀ ਲੜ ਪਏ ਮੇਰੇ ਨਾਲ।
ਹਾਏ ਫਿਟੇ ਮੂੰਹ ਕਾਰੇ ਦਾ। ਦੱਸ, ਪਾਣੀ ਦੀ ਤੁਹਾਨੂੰ ਲੋੜ ਨੀ ਗੀ? ਐਡੀ ਕਿਤੇ ਪਾਪਣ ਵਾ, ਐਡੀ ਕਿਤੇ ਜ਼ਾਲਮ, ਇੰਨਾ ਤੁਹਾਡੇ ਤੇ ਅੱਤਿਆਚਾਰ, ਇੰਨਾ ਅੱਤਿਆਚਾਰ ਕਰਨ ਡਈ ਆ ਤੁਹਾਡੇ ਤੇ।
ਮੈਨੂੰ ਪਤਾ ਨੀ ਲੱਗਾ ਕਿਹੜੇ ਵੇਲੇ ਮੈਨੂੰ ਧੱਕਾ ਹੀ ਮਾਰਤਾ ਉਹਨਾਂ ਨੇ।
ਹਾਏ ਇਹਨੇ ਤੇ ਕਿਤੇ ਕੀ ਕਰਾਂ ਇਹਦਾ ਮੈਂ। ਮੇਰੇ ਅੱਗੇ ਦਿਮਾਗ 'ਚ ਆਉਣ ਡੀਆਂ ਸੀ ਗੱਲਾਂ, ਮੈਂ ਕਿਹਾ ਹਾਏ ਸੁੱਖ ਹੋਵੇ ਸਹੀ ਰੱਬਾ, ਸੁੱਖ ਹੋਵੇ ਸਹੀ ਉੱਥੇ। ਜਦੋਂ ਮੈਨੂੰ ਸਾਇਰਸ ਦਾ ਆਇਆ ਫੋਨ, ਮੈਨੂੰ ਤਾਂ ਉਦੋਂ ਪਤਾ ਲੱਗਾ।
ਮੈਂ ਤੇ ਭਾਜੀ ਬੜਾ ਮਨਾ ਕੀਤਾ ਸੈਰਸ ਨੂੰ ਕਿ ਨਾ ਦੱਸ।
ਮੈਂ ਪੁੱਤ ਸੁੱਖ ਵਾ, ਮੈਨੂੰ ਪਹਿਲਾਂ ਗੱਲ ਦੱਸ ਸੁੱਖ ਵਾ? ਆਂਦਾ ਭੂਆ ਜੀ ਸੁੱਖ ਸਾਖ ਕਾਹਦੀ ਆ, ਸਾਡੇ ਘਰ ਤੇ ਉਦਣ ਦਾ ਮਸਲਾ ਕੋਈ ਨਾ ਕੋਈ ਗੱਲ ਤੋਂ ਕੋਈ ਨਾ ਕੋਈ ਗੱਲ, ਤੇ ਮੰਮੀ ਨੇ ਹੱਦ ਹੀ ਕਰ ਛੱਡੀ। ਚਾਚੀ ਪਾਣੀ ਲੈਣ ਗਈ ਸੀ ਤੇ ਉਹਨੇ ਮਾਰਿਆ ਧੱਕਾ ਤੇ ਉਹਦੀ ਵਿਚਾਰੀ ਦੀ ਬਾਂਹ ਟੁੱਟ ਗਈ। ਐਡੀ ਕਿਤੇ ਹੈਗੀ, ਇਹਦੇ ਮਾਸਾ ਤਰਸ ਨਹੀਂ ਆਇਆ ਕਿਤੇ, ਕਿਤੇ ਮਾਸਾ ਉਹਦੇ ਦਿਲ 'ਚ ਕਿਤੇ ਕੋਈ ਰਹਿਮ ਹੀ ਨਹੀਂ ਗਾ ਹੈਗਾ। ਇੰਨਾ ਰੱਬ ਛੱਡਿਆ ਉਹਨੇ।
ਰਹਿਮ ਹੁੰਦਾ ਤੇ ਭਾਜੀ ਅੱਜ ਆਹ ਨਾ ਹੁੰਦਾ।
ਚੱਲ ਪੁੱਤ ਤੂੰ ਕੋਈ ਨਾ ਫਿਕਰ ਨਾ ਕਰ। ਤੇ ਸਨੀ ਕਿੱਥੇ ਆ?
ਉਹ ਘਰ ਹੈ ਨੀ ਭਾਜੀ, ਕੰਮ ਤੇ ਗਏ ਆਪਣੇ।
ਹਾਏ ਹਾਏ ਦੱਸ, ਮਗਰੋਂ ਸਾਰੇ ਕੰਮ ਹੋ ਗਏ ਈ ਓ। ਕੀ ਕਰਾਂ ਦੱਸ ਮੈਂ?
ਚੱਲ ਤੁਸੀਂ ਬੈਠੋ, ਮੈਂ ਪਾਣੀ ਲਿਆਉਂਦੀ।
ਨਹੀਂ ਨਹੀਂ ਪੁੱਤ, ਪਾਣੀ ਪੂਣੀ ਦੀ ਮੈਨੂੰ ਕੋਈ ਲੋੜ ਨਹੀਂ ਗੀ। ਪਾਣੀ ਮੈਂ ਜਾਨੀ ਉੱਧਰ, ਉਹਦਾ ਜਾ ਕੇ ਲੈ ਕੇ ਆਵਾਂ ਪਹਿਲਾਂ ਹਾਲ ਚਾਲ, ਖਬਰ ਤੇ ਲਵਾਂ ਉਹਦੀ ਜਾ ਕੇ, ਜਿਹੜੇ ਬਈ ਏਸੀਆਂ ਥੱਲੇ ਹੁਣ ਕਰਕੇ ਕੰਮ ਇਹਦਾ। ਆਉਣੀ ਆ ਮੈਂ ਹੁਣੇ।
ਹਾਏ ਹਾਏ, ਮੈਂ ਸੈਰਸ ਨੂੰ ਮਨਾ ਕੀਤਾ ਸੀ ਨਾ ਵੀ ਭੂਆ ਜੀ ਨੂੰ ਨਾ ਫੋਨ ਕਰ, ਫੇਰ ਘਰ 'ਚ ਲੜਾਈ ਵੱਧ ਜਾਣੀ, ਪਰ ਸੈਰਸ ਨੇ ਨੀ ਮੇਰੀ ਮੰਨੀ। ਪਤਾ ਨੀ ਹੁਣ ਕੀ ਗੱਲ ਹੋਣੀ ਫੇਰ ਘਰ 'ਚ।
ਥੋੜੇ ਤੂੰ ਮੈਨੂੰ ਦੱਸ, ਉਹਦੀ ਤੋੜ ਕੇ ਬਾਂਹ ਤੇ ਤੂੰ ਘੋੜੇ ਵੇਚ ਕੇ ਸੁੱਤੀ ਆਂ? ਤੈਨੂੰ ਨੀਂਦਾਂ ਕਾਹਦੀਆਂ ਚੜੀਆਂ ਵਾ?
ਆਹੋ ਭੂਆ ਜੀ ਤੁਸੀਂ, ਸਤਿ ਸ਼੍ਰੀ ਅਕਾਲ ਭੂਆ ਜੀ।
ਹਾਂ ਹੈ ਭੂਆ ਜੀ ਤੁਸੀਂ, ਸਤਿ ਸ੍ਰੀ ਅਕਾਲ ਤੇਰੀ ਕਾਹਦੀ ਆ ਮੇਰੇ ਨਾਲ?
ਪਾਣੀ ਲਿਆਵਾਂ?
ਸਤਿ ਸ੍ਰੀ ਅਕਾਲ ਭੂਆ ਜੀ। ਨਹੀਂ ਇਹ ਕੀ ਕੀਤਾ ਕੁੜੇ ਤੂੰ?
ਤੁਸੀਂ ਕਦੋਂ ਆਏ ਜੀ?
ਮੈਂ ਤਾਂ ਤੇਰੇ ਤੋਂ, ਮੈਨੂੰ ਉਮੀਦ ਨਹੀਂ ਸੀ ਤੇਰੇ ਤੋਂ ਇਹ।
ਹਾਏ ਮੈਂ ਕੀ ਕਰ ਲਿਆ ਵਾ? ਲੈ ਦੱਸ।
ਨਹੀਂ ਕੀ ਤੂੰ ਨਹੀਂ ਕੀਤਾ? ਕਿਹਨੇ ਕਰਤਾ?
ਹਾਏ ਤੁਸੀਂ ਤੇ ਗਾਲੀ ਪੈਣ ਡੈ ਪਏ ਜੇ ਮੇਰੇ।
ਕੋਈ ਉੱਤੋਂ ਆਣ ਕੇ ਕਰ ਗਿਆ?
ਪਾਣੀ ਲਿਆਵਾਂ?
ਨਹੀਂ ਮੈਂ ਪਾਣੀ ਨਹੀਂ ਪੀਣਾ, ਪਾਣੀ ਬੜਾ ਪਿਆਲਤਾ ਤੂੰ ਮੈਨੂੰ।
ਹਾਂਜੀ।
ਹਾਏ ਮੈਨੂੰ ਨਹੀਂ ਪਤਾ ਵੀ ਤੂੰ ਆ ਕੋਈ ਹੋਰ ਘੋਲਾ ਘੋਲ ਦੇਣਾ।
ਹਾਏ ਭੂਆ ਜੀ ਮੈਂ ਕੀ ਕੀਤਾ ਵਾ?
ਨਹੀਂ ਇੰਨਾ ਖੂਨ ਸਫੇਦ ਹੋ ਗਿਆ ਤੇਰਾ, ਉਹਨੂੰ ਗਰੀਬਣੀ ਨੂੰ ਵਿਚਾਰੀ ਨੂੰ ਗਰੀਬ ਮਾਰੇ ਨਹੀਂ ਉੱਤੇ ਕਰਤੀ ਹੈ। ਜੇ ਨਹੀਂ ਉਹ ਕੁੰਦੀ ਤੇ ਇਹਦਾ ਮਤਲਬ ਹੋਇਆ ਵੀ ਉਹਦਾ ਨਜਾਇਜ਼ ਫਾਇਦਾ ਉਠਾਈ ਜਾਵੇਂ ਤੂੰ।
ਲੈ ਦੱਸ, ਤੁਸੀਂ ਤਾਂ ਹੱਦ ਹੀ ਕਰੀ ਜਾਣ ਡੇ ਜੇ। ਹੈ ਮੈਨੂੰ ਸੁੱਤੀ ਨੂੰ ਦੱਸ, ਤੁਸੀਂ ਬੰਦਾ ਹੌਲੀ ਨਾਲ ਠਾਲਦਾ ਵਾ। ਮੇਰਾ ਤਾਂ ਤੁਸੀਂ ਧਮਾਕਾ ਹੀ ਕੱਢਤਾ ਫੜ ਕੇ।
ਨਹੀਂ ਤੂੰ ਤੇ ਆ ਘੋੜੇ ਵਿੱਚ ਕੇ ਸੁੱਤੀ ਜਿੱਦਾਂ ਮੈਨੂੰ ਕੋਈ ਚਿੰਤਾ ਨਹੀਂ, ਕੋਈ ਫਿਕਰ ਨਹੀਂਗਾ। ਉਹਨੂੰ ਸੁੱਟ ਕੇ ਮਾਰ ਕੇ ਧੱਕੇ ਤੋਂ ਉਹਦੀ ਬਾਂਹ ਬੂਹ ਤੋੜ ਕੇ, ਤੈਨੂੰ ਪਤਾ ਹੀ ਹੈ ਜਾ ਕੇ ਵੇਖੀ ਆ ਵੀ ਕੀ ਉਹਦਾ ਹੋਇਆ ਵਾ।
ਦੱਸ ਤੁਹਾਨੂੰ ਕਿਹਨੇ ਕਹਿ ਤਾ ਕਿ ਮੈਂ ਬਾਂਹ ਤੋੜੀ ਉਹਦੀ? ਮੈਂ ਧੱਕੇ ਮਾਰੇ ਆ?
ਕਿੰਨੇ ਤੋੜੀ ਆ?
ਉਹਨਾਂ ਤੇ ਆਪੇ ਹੀ ਉਹਦਾ ਪੈਰ ਅੜ ਗਿਆ ਚੱਪਲ ਵਿੱਚ।
ਕਿੰਨੇ ਤੋੜੀ ਆ? ਆ ਆਪੇ ਟੁੱਟ ਗਿਆ ਉਹਦਾ ਪੈਰ, ਆਪੇ ਟੁੱਟ ਗਈ ਉਹਦੀ ਬਾਂਹ।
ਆਹੋ ਆਹੋ, ਤੇ ਚੱਪਲ ਚੜ ਗਿਆ ਪੈਰ ਤੋਂ, ਡਿੱਗ ਪਈ ਹੇਠਾਂ। ਆਹੋ ਤੇ ਭਾਰ ਪੈ ਗਿਆ ਉਹ।
ਅੱਛਾ ਤੇ ਧੱਕਾ ਧੱਕਾ ਮਾਰਿਆ ਉਹਨੇ? ਉਹਨੇ ਮੈਨੂੰ ਆਪ ਦੱਸਿਆ ਭੂਆ ਜੀ ਮੈਨੂੰ ਧੱਕਾ ਮਾਰਿਆ ਬੜੇ ਜ਼ੋਰ ਨਾਲ ਉਹਨੇ।
ਉਹ ਤੇ ਭੂਆ ਜੋ ਮਰਜ਼ੀ ਕਹੀ ਜਾਵੇ। ਆਹੋ।
ਆਹੋ ਨਹੀਂ ਨਹੀਂ ਹੁਣ ਮੈਨੂੰ ਦੱਸ ਵੀ ਉਹ ਪਾਣੀ ਨਾ ਵਰਤਣ, ਤੂੰ ਹੁਣ ਪਾਣੀ ਤੋਂ ਹੀ ਬੰਦ ਕਰੇਂਗੀ?
ਨਹੀਂ ਵਰਤਣ ਪਾਣੀ। ਭੂਆ ਜੀ ਮੈਂ ਕੀ ਕਿਹਾ?
ਨੱਕ ਵਿੱਚ ਤਾਂ ਅੱਗੇ ਨਕੇਲ ਉਹਨਾਂ ਦੇ ਪਾਈ ਆ, ਤੂੰ ਤੂੰ ਉਹਨਾਂ ਬਿਲਕੁਲ ਪਾਣੀ ਵੀ ਨਾ ਵਰਤੋ। ਕਿੱਥੇ ਜਾਵੇ ਉਹ, ਕਿਹੜੇ ਖੂਹ 'ਚ ਪੈ ਜਾਣ?
ਨਾ ਤੁਸੀਂ ਕੌਣ ਦੇ ਜੇ?
ਘਰੋਂ ਕੱਢਦੇ ਇਹਨਾਂ ਨੂੰ ਹੁਣ ਇੱਥੋਂ ਹੀ।
ਲੈ
ਅੱਗੇ ਤੋਂ ਢੱਠੀ ਜੀ ਹਵੇਲੀ 'ਚ ਵਾੜਿਆ ਸੁੱਟਤਾ ਤੇ ਹੁਣ ਇਹਨੂੰ ਕੱਢਦੇ ਘਰੋਂ ਹੀ। ਉਹ ਦੇਸਨ ਕਾਲਾ ਦੇ ਦੇ ਇਹਨਾਂ ਨੂੰ, ਸੌਖੀ ਹੋ ਜਾ ਤੂੰ ਕੱਲੀ।
ਮੈਂ ਨਹੀਂ ਵਾੜਿਆ ਕਿਸੇ ਨੂੰ, ਮੈਂ ਨਹੀਂ ਵਾੜਿਆ ਕਿਸੇ ਨੂੰ। ਆਹ ਲੈ ਭੂਆ ਤੁਸੀਂ ਤੇ ਮੇਰੇ ਹੀ ਗੱਲ ਪਈ ਜਾਂਦੇ ਜੇ।
ਪਤਾ ਨਹੀਂ ਕਿਹੜੇ ਖਾਨਦਾਨ ਚੋਂ ਆਈ ਆ ਤੂੰ।
ਲੈ ਹੱਦ ਹੋ ਗਈ,
ਨਹੀਂ, ਸਾਡੇ ਘਰ ਵਿੱਚ ਇਦਾਂ ਦਾ ਕਦੀ ਕੁਛ ਨਹੀਂ ਹੋਇਆ ਸੱਚੀ। ਮੈਂ ਤੇ ਮੰਨ ਗਈ ਆ ਤੈਨੂੰ, ਧੰਨ ਵਾ ਤੂੰ ਸੱਚੀ।
ਹੱਦ ਹੋ ਗਈ। ਲੈ
ਇੰਨੀ ਖਾਨਦਾਨੀ ਸਾਡੀ ਵੱਡੀ, ਇੰਨੀ ਚੰਗੀ, ਇੰਨੀ ਕਿਤੇ ਕਹਿੰਦੀ ਕਹਾਉਂਦੀ ਲਾਗੇ ਛਾਗੇ। ਮੈਨੂੰ ਜਦੋਂ ਇਹਨਾਂ ਪਤਾ ਲੱਗਦਾ ਗੱਲਾਂ ਦਾ, ਮੈਂ ਕਿਹਾ ਲੋਕੀ ਸੁਣਨਗੇ ਤੇ ਕੀ ਕਹਿਣਗੇ ਤੁਹਾਨੂੰ। ਮੈਂ ਤਾਂ ਸ਼ਰਮ ਆਉਣ ਡਈ ਗੁੜਗੁੜੇ। ਪਤਾ ਨਹੀਂ ਕਿਹੜੀ ਅੰਤਰੀ ਤੈਨੂੰ ਦਿੱਤੀ ਆ ਕਿਸੇ ਨੇ ਇਹੋ ਜਿਹੀ ਪਰਵਰਿਸ਼।
ਭੂਆ ਜੀ ਤੁਸੀਂ ਐਵੇਂ ਨਾ ਤੁਸੀਂ ਐਵੇਂ ਗਲਤ ਇਲਜ਼ਾਮ ਲਾਉਣ ਡੇ ਜੇ ਮੇਰੇ ਤੇ।
ਆਣ ਕੇ ਸਾਰਾ ਸਾਡੇ ਘਰ ਦਾ ਤੂੰ ਸਤਿਆਨਾਸ਼ ਕਰ ਦਿੱਤਾ ਫੜ ਕੇ।
ਤੁਸੀਂ ਵੇਖ ਲਓ ਲੋੜ ਤੋਂ ਵੱਧ ਬੋਲਣ ਡੇ ਜੇ ਹੁਣ।
ਨਹੀਂ, ਕੀ ਲੋੜ ਤੋਂ ਵੱਧ ਮੈਂ ਬੋਲਣ ਡਈ ਆ?
ਆਹ ਤੁਸੀਂ ਗਾੜੀ ਲਿਹਾਜ਼ ਕਰੋ, ਮੈਂ ਵੀ ਸਿਆਣੀ ਬਿਆਣੀ ਆ, ਮੇਰਾ ਪੁੱਤ ਜਵਾਨ ਹੋਇਆ ਵਾ।
ਕੀ ਲੋੜ ਤੋਂ ਵੱਧ ਬੋਲਣ ਡਈ, ਦੱਸੇਂਗੀ ਮੈਨੂੰ ਜਰਾ? ਆਹੋ, ਮੈਂ ਵੀ ਸਿਆਣੀ ਬਿਆਣੀ ਆ, ਬਹੁਤ ਤੂੰ ਸਿਆਣੀ ਆ।
ਆ
ਤਦੇ ਸਿਆਣੀ ਨੇ ਸਾਰੇ ਬੜੇ ਘੋਲੇ ਘੋਲਤੇ ਆ।
ਮੈਂ ਕਿਸੇ ਨੂੰ ਕੁਛ ਨਹੀਂ ਕਿਹਾ।
ਸਿਆਣੀ ਹੁੰਦੀ ਤੇ ਮੁੜ ਕੇ ਤੂੰ ਇੱਥੇ ਐਡੇ ਟਟੋਲੀ ਵਾਂਗ ਲੱਤਾਂ ਲਾਈਆਂ ਨਾ, ਕੋਈ ਪਤਾ ਨਹੀਂ ਉਹ ਰੱਬ ਕਿਹੜੀਆਂ ਗੱਲਾਂ 'ਚ ਖੁਸ਼ ਆ।
ਲਓ ਹੁਣ ਤੁਸੀਂ ਵੱਧ
ਮੈਂ ਵਾਂ ਜੋ ਵਾਂ, ਮੈਂ ਹੀ ਆ ਪ੍ਰਭ ਜੋਤ, ਪ੍ਰਭ ਜੋਤ, ਪ੍ਰਭ ਜੋਤ ਹੁੰਦੀ ਆ ਹਰ ਪਾਸੇ।
ਹੁਣ ਤੁਸੀਂ ਬਦਦੁਆਵਾਂ ਦੇ ਦਿਓ ਮੈਨੂੰ, ਇਹੋ ਰਹਿ ਗਈਆਂ ਵਾ।
ਇੱਕ ਜਿਹੜੀ ਉਹ ਨੂੰ ਸੱਦ ਲੈਣੀ ਆ ਫੋਨ ਕਰਕੇ ਤੀਜੇ ਕੁ ਦਿਨ, ਉਹਨੂੰ ਸੱਦ ਹੁਣ ਇੱਥੇ ਉਹਦੀ ਗੁੱਤਨੀ ਨੂੰ ਮੈਂ ਵਟਣਾ ਚਾੜਿਆ। ਤੂੰ ਕੀ ਆਖਿਆ?
ਮੈਂ ਨੀ ਕਿਸੇ ਨੂੰ ਸੱਦਿਆ, ਆ ਨਾ ਮੈਂ ਕਿਸੇ ਨੂੰ ਸੱਦਨੀ ਆ।
ਮੈਂ ਨਹੀਂ ਕਿਸੇ ਨੂੰ ਸੱਦਿਆ। ਕਿਹਨੂੰ ਸੱਦਦੀ ਆ ਹੋਰ ਤੂੰ?
ਹੁਣ ਤੁਸੀਂ ਮੇਰੇ ਤੇ ਗਲਤ ਇਲਜ਼ਾਮ ਲਾਈ ਜਾਂਦੇ ਜੇ।
ਹਾਂ, ਗਲਤ ਗੁਲਤ ਇਲਜ਼ਾਮ ਮੈਂ ਕੋਈ ਨਹੀਂ ਲਾਉਂਦੀ।
ਆ ਤੇ ਤੁਸੀਂ ਮੇਰੇ ਪੇਕਿਆਂ ਵੱਲ ਵੀ ਜਾਣ ਡੇ ਜੇ।
ਹੁਣ ਤੈਨੂੰ ਮੈਂ ਦੱਸੂਗੀ ਵੀ ਹੁਣ ਮੈਂ ਕੀ ਕਰਨ ਆਈ ਆ।
ਜੇ ਮੈਂ ਬੋਲਦੀ ਨਹੀਂ ਤਾਂ ਇਹ ਮਤਲਬ ਇਹ ਨਹੀਂ ਕਿ ਮੇਰੇ ਮੂੰਹ ਜ਼ਬਾਨ ਨਹੀਂ ਹੈਗੀ।
ਆਹੋ, ਇਹਦਾ ਮਤਲਬ ਇਹ ਨਹੀਂ ਆ ਤੂੰ ਤਾਂ ਕਿਤੇ ਮੈਂ ਕਹਿੰਦੀ ਕਿਤੇ ਚੜੀ ਅਸਮਾਨੇ।
ਮਾਸ ਮੰਨ ਕੇ ਚੜੇ।
ਨਹੀਂ, ਹੁਣ ਮੈਂ ਵੇਖਦੀ ਤੈਨੂੰ ਮੈਂ ਕੀ ਕ- ਕਰੂੰਗੀ। ਜਿਹੜੇ ਜਿਹੜੇ ਕੰਮ ਮੈਂ ਆਈ ਆ ਨਾ, ਹੁਣ ਤੈਨੂੰ ਮੈਂ ਦੱਸੂ ਕਰਕੇ।
ਮੇਰੀ ਗੱਲ ਸੁਣੋ, ਤੁਸੀਂ ਕਰ ਲਓ ਜੋ ਕਰਨਾ ਵਾ।
ਅੱਗੇ ਤਾਂ ਮੈਂ ਚੁੱਪ ਹੀ ਰਹੀ ਆ ਵੀ ਚੱਲ ਹੋ ਸਕਦਾ ਮੇਰੇ ਮਗਰੋਂ ਸਭ ਕੁਝ ਠੀਕ ਹੋ ਜਾਏ।
ਆ
ਮੈਂ ਰਹਿ ਆਈ ਆ ਚਾਰ ਦਿਨ ਤੇ ਚੱਲ ਮੇਰੇ ਮਗਰੋਂ ਮੈਂ ਗੁਰਜਿੰਦਰ ਨੂੰ ਬੜਾ ਸਮਝਾ ਕੇ ਗਈ, ਇਹਦੇ ਦਿਮਾਗ 'ਚ ਪਾ ਕੁਛ ਕੀ ਇਹ ਖਾ ਕੇ ਜੰਮੀ ਆ ਮਾਂ ਨੇ, ਸਾਰਾ ਕੁਝ ਠੀਕ ਹੋ ਜਾਊਗਾ ਤੇ ਚੱਲ ਗੁਰਜਿੰਦਰ ਕਿਤੇ ਅਸੀਂ ਵੀ ਕਿਤੇ ਗੰਗਾ ਨਹਾਵਾਂਗੇ।
ਕਰ ਲਓ ਤੁਸੀਂ ਜੋ ਕਰਨਾ। ਹੱਦ ਹੋਈ ਤੁਹਾਡੇ ਵਾਲੀ।
ਪਰ ਤੂੰ ਕੁਛ ਠੀਕ ਹੋਣ ਦੇਂਗੀ?
ਤੁਸੀਂ ਤੇ ਤੁਸੀਂ ਤੇ ਇੱਕੋ ਸਾਈਡ ਲਈ ਜਾਂਦੇ ਜੇ।
ਤੂੰ ਨਹੀਂ ਕੁਛ ਠੀਕ ਹੋਣ ਦੇਣਾ। ਨਹੀਂ, ਆ ਲੈਂਦੇ ਉਹਨੂੰ, ਸਨੀ ਨੂੰ ਵੀ ਆ ਲੈਂਦੇ ਤੇ ਗੁਰਜਿੰਦਰ ਨੂੰ ਆ ਲੈਂਦੇ ਤੇ ਮੈਂ ਤੁਹਾਨੂੰ ਪਾਉਣੀ ਪੱਠੇ ਜਰਾ ਕਾਣ ਕੇ।
ਕੀ ਕਰੋਗੇ ਤੁਸੀਂ ਦੱਸ?
ਆਹੋ, ਨਹੀਂ ਮੈਂ ਕਰੂੰਗੀ, ਮੈਂ ਤੈਨੂੰ ਦੱਸੂਗੀ ਨਾ ਕੀ ਕਰਨਾ।
ਹੈ ਹੱਦ ਹੋ ਗਈ ਆ।
ਮੈਂ ਹੁਣ ਦੱਸੂਗੀ ਮੈਂ ਕੀ ਕਰਨ ਵਾਲੀ ਹਾਂ।
ਨਹੀਂ ਜਿਹੜੀ ਉਹਨੇ ਜ਼ਬਾਨ ਬੋਲੀ ਆ ਭੂਆ ਜੀ, ਜਿਹੜੀ ਜ਼ਬਾਨ ਉਹਨੇ ਚਲਾਈ ਆ ਨਾ,
ਤੈਨੂੰ ਕਰਕੇ ਦੱਸੂ, ਹੁਣ ਕਰਕੇ ਦੱਸੂਗੀ। ਚੰਗਾ, ਉਹਨੇ ਜ਼ਬਾਨ ਕੇ ਚਲਾਈ, ਤੇਰੇ ਵੱਲ ਵੇਖ ਵੇਖ ਹੋਈ ਹੋਈ, ਉਹਦੇ ਵਿਚਾਰੇ ਦੀ ਜ਼ਬਾਨ ਅੰਦਰ ਹੈ ਹੀ ਨਹੀਂ।
ਨਹੀਂ ਮੇਰੇ ਵੱਲ ਵੇਖ ਕੇ ਵੀ ਚੰਗਾ ਥੋੜੀ ਲੈ ਲੈਂਦੀ।
ਆਹੋ, ਤੇਰੇ ਵੱਲ ਵੇਖ ਕੇ ਜ਼ਬਾਨ ਉਹਦੀ ਬਾਹਰ ਨਿਕਲੀ ਆ। ਉਹ ਤੇ ਕਿਤੇ ਵਿਚਾਰੀ ਕੁੜੀ ਕਿਤੇ ਸੀ ਨਹੀਂ ਕਰਦੀ।
ਹੱਦ ਹੋ ਗਈ ਆ। ਆਹੋ ਕੱਲ ਨੂੰ ਤੁਸੀਂ ਵੀ ਕਹਿਣਾ
ਜੋ ਤੇਰੀ ਐਡੀ ਲੰਮੀ ਜ਼ਬਾਨ ਤੁਰਲ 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 ਚੱਲਦੀ ਹੈ ਤੇ ਫਿਰ ਉਹ ਚੱਲੇ ਨਾ।
ਨਹੀਂ, ਕੱਲ ਨੂੰ ਤੁਸੀਂ ਵੀ ਕਹਿਣਾ ਵਾ ਆਹ ਕਿ ਮੈਂ ਬਹੁਤ ਚੰਗੀ ਆ।
ਆ ਉਹ ਚੁੱਪ ਰਵੇ ਹੁਣ, ਗੂੰਗੀ ਬਣੀ ਰਵੇ।
ਆਹੋ ਹੁਣ ਤੁਸੀਂ ਹੁਣ ਤੁਸੀਂ ਮੈਨੂੰ ਪੇਕਿਆਂ ਦੇ ਵੀ ਗੱਲਾਂ ਕੀਤੀਆਂ, ਤੁਸੀਂ ਮੈਨੂੰ ਬਦਦੁਆਵਾਂ ਦਿੱਤੀਆਂ ਵਾ।
ਨਹੀਂ, ਗੂੰਗੀ ਬਣੀ ਰਵੇ। ਪਾਣੀ ਲੈਣ ਆਈ ਵਿਚਾਰੀ, ਤੂੰ ਪਾਣੀ ਦੇ ਮਾਰ ਕੇ ਧੱਕਾ ਉਹਨੂੰ ਉਧਰ ਸੁੱਟਿਆ ਵਾ। ਆਹੋ, ਨਹੀਂ ਪੇਕੇ ਤੂੰ ਹੋਰ ਬਦਦੁਆਵਾਂ ਤੈਨੂੰ ਆਪੇ ਤੂੰ ਲੈਣ ਡਈ ਹੈ ਬਦਦੁਆਵਾਂ।
ਆਹੋ ਚੱਲ ਠੀਕ ਵਾ, ਕੋਈ ਗੱਲ ਨਹੀਂ ਆ, ਸਮਾਂ ਇੱਕ ਸਾਰ ਨਹੀਂ ਚੱਲਦਾ।
ਆਹੋ, ਬਦਦੁਆ ਮੈਨੂੰ ਕੋਈ, ਮੈਨੂੰ ਦੁੱਖ ਤੇਰਾ ਉਹਨਾਂ ਦਾ ਵੀ ਤੇ ਤੁਹਾਡਾ ਵੀ ਓਨਾ ਹੀ ਦੁੱਖ ਵਾ।
ਕੋਈ ਨਹੀਂ, ਸਮਾਂ ਇੱਕ ਸਾਰ ਨਹੀਂ ਚੱਲਦਾ ਹੁੰਦਾ।
ਪਰ ਤੂੰ ਤਾਂ ਇੰਨੀਆਂ ਵਧੀਕੀਆਂ ਕਰਨ ਡਈ ਉਹਨਾਂ ਨਾਲ ਵੀ ਤੈਨੂੰ ਮੈਂ ਕਹਿੰਦੀ ਤੂੰ ਕਿਤੇ ਰੱਬ ਭੁੱਲਾ ਵਾ।
ਭੂਆ ਜੀ ਚੁੱਪ ਕਰੋ ਹੁਣ, ਬਸ ਬਹੁਤ ਹੋ ਗਿਆ ਵਾ, ਮੇਰੀ ਵੀ ਸੁਣ ਲਓ ਹੁਣ।
ਨਹੀਂ, ਕੀ ਚੁੱਪ ਮੈਂ ਕਰਾਂ, ਕੀ ਚੁੱਪ ਮੈਂ ਕਰਾਂ, ਦੱਸ ਮੈਨੂੰ।
ਤੁਹਾਨੂੰ ਕੀ ਪਤਾ ਵਾ ਦੱਸ।
ਤੂੰ ਤਾਂ ਬੜਿਆਂ ਨੂੰ ਚੁੱਪ ਕਰਾਉਣੀ ਆ, ਸਾਰਿਆਂ ਨੂੰ ਚੁੱਪ ਕਰ ਜਾ, ਚੁੱਪ ਕਰ ਜਾ।
ਜੇ ਕਿਤੇ ਭੂਆ ਜੀ ਮੇਰੀ ਗੱਲ ਸੁਣ ਲਓ, ਜੇ ਕਿਤੇ ਮੇਰੇ ਕੋਲ ਹੁੰਦਾ ਨਾ ਫੋਨ ਤੇ ਮੈਂ ਵੀਡੀਓ ਬਣਾਉਂਦੀ ਤੇ ਮੈਂ ਤੁਹਾਨੂੰ ਵਿਖਾਉਂਦੀ ਉਹਦੀ ਜ਼ੁਬਾਨ ਕਿੱਡੀ ਲੰਮੀ ਆ।
ਸੁਣਾ ਤੂੰ ਮੈਨੂੰ ਕੋਈ। ਹਾਂ, ਤੇ ਬਣਾਉਂਦੀ, ਬਣਾ ਲੈਂਦੀ ਵੀਡੀਓ। ਆ ਮੈਨੂੰ ਉਹਦਾ ਪਤਾ ਸਾਰਾ।
ਆ ਪਤਾ ਤੁਹਾਨੂੰ ਕਿਸੇ ਨੂੰ ਨਹੀਂ ਪਤਾ ਉਹਦਾ, ਉਹ ਬਸ ਮਿੱਠੀ ਜ਼ੁਬਾਨ ਹੋਈ ਆ ਤੁਹਾਡੇ ਸਾਹਮਣੇ ਸਾਰਿਆਂ ਦੇ ਹੀ।
ਆ ਤੂੰ ਬਹੁਤੇ ਪੋਚੇ ਨਾ ਪਾ ਹੁਣ। ਆ ਕਿਉਂ ਨੀ ਗਾ ਪਤਾ? ਹਾਂ, ਬਹੁਤ ਮਿੱਠੀ ਨਹੀਂ, ਤੂੰ ਤੇ ਉਹਦੇ ਨੱਕ 'ਚ ਨਕੇਲ ਪਾ ਕੇ ਰੱਖੀ ਆ।
ਮੈਂ ਨੀ ਨਕੇਲ ਪਾਈ।
ਤੂੰ ਮੇਰੀ ਗੱਲ ਹੁਣ ਸੁਣ ਲਾ, ਕਰ ਮਨਜਿੰਦਰ ਨੂੰ ਪੁੱਤ, ਜੀਵਨ ਨੂੰ ਬਿਲਕੁਲ ਨਹੀਂ ਸੱਦਣਾ, ਜੀਵਨ ਇੱਥੇ ਬਿਲਕੁਲ ਆਉਣੀ ਨਹੀਂ ਚਾਹੀਦੀ।
ਕਿਉਂ ਨਹੀਂ ਆਉਣੀ ਚਾਹੀਦੀ ਜੀਵਨ ਭੂਆ ਜੀ?
ਮਨਜਿੰਦਰ ਨੂੰ ਕਰ ਫੋਨ ਜਾਂ ਮੈਂ ਕਰਦੀ ਆ, ਆਣ ਕੇ ਉਹ ਕਰੇ ਆਣ ਕੇ ਫੈਸਲਾ।
ਜੀਵਨ ਵੀ ਆਊਗੀ।
ਜੋ ਮੈਂ ਮੈਂ ਕਹੂੰਗੀ ਉਹੀ ਹੋਣਾ ਹੀ, ਜੋ ਮੈਂ ਕਹੂੰਗੀ।
ਜੇ ਤੁਸੀਂ ਘਰ ਦੇ ਧੀ ਜੇ ਨਾ, ਤਾਂ ਉਹ ਵੀ ਘਰ ਦੀ ਧੀ ਆ।
ਉਹ ਧੀ ਕਿਤੇ ਬੜੀ ਹੋ ਗਈ ਆ, ਸਾਰਿਆਂ ਤੋਂ ਵੱਡੀ ਧੀ ਤੇ ਮੈਂ ਵਾਂ ਘਰ ਦੀ।
ਆਹੋ, ਕੋਈ ਗੱਲ ਨਹੀਂ ਆ, ਤੁਸੀਂ ਜੇ ਨਾ ਉਹਦਾ ਹੱਕ ਓਨਾ ਹੀ ਆ।
ਮੇਰੇ ਮੇਰੇ ਹਿਸਾਬ ਮੁਤਾਬਕ ਸਾਰੇ ਫੈਸਲੇ ਕੇ ਚੱਲਦੇ ਰਹੇ ਆ, ਤੈਨੂੰ ਵੀ ਪਤਾ ਹੈ ਚੀਜ਼ ਦਾ। ਜੋ ਮੈਂ ਕਹਦਾ, ਜਿੱਥੇ ਮੈਂ ਕਹਦਾ ਉੱਥੇ ਸਾਰੇ ਖਲੋਂਦੇ ਆ, ਤੇ ਮੈਂ ਕਦੀ ਕੋਈ ਉਲਟ ਨਹੀਂ ਕਿਸੇ ਦਾ ਫੈਸਲਾ ਲਿਆ।
ਚੱਲਦੇ ਹੋਣਗੇ, ਚੱਲਦੇ ਹੋਣਗੇ, ਕੋਈ ਗੱਲ ਨਹੀਂ ਆ। ਤੁਸੀਂ ਲੈਣ ਡਏ ਜੇ, ਤੁਸੀਂ ਸਾਰੇ ਫੈਸਲੇ ਉਲਟ ਲੈਣ ਡੇ ਜੇ।
ਮੈਂ ਜੋ ਵੀ ਕਰੂੰਗੀ ਮੈਂ ਸਹੀ ਕਰੂੰ ਹਰ ਇੱਕ ਦੇ ਨਾਲ। ਨਹੀਂ ਨਹੀਂ, ਮੈਂ ਕਰਦੀ ਨਾ, ਸਨੀ ਨੂੰ ਬਿਠਾਉਣੀ ਆ ਲਾਗੇ ਤੇ ਲਾਗੇ ਮੈਂ ਮ- ਸੱਦਨੀ ਆ ਮਨਜਿੰਦਰ ਨੂੰ, ਇਹਨੂੰ ਸੱਦਨੀ ਗੁਰਜਿੰਦਰ ਨੂੰ ਲਾਗੇ।
ਤੁਹਾਡੇ ਨਾ ਅੱਖਾਂ ਤੇ ਪੱਟੀ ਵੱਜੀ ਆ ਉਹਦੀ। ਆਹੋ, ਤੇ ਉਹਨਾਂ ਦੀਆਂ ਗੱਲਾਂ ਕਰਨੀਆਂ ਤੁਸੀਂ, ਉਹਨਾਂ ਦੀਆਂ ਗੱਲਾਂ ਕਰਨੀਆਂ, ਸਾਡੇ ਤੁਸੀਂ ਕਾਹਦੀ ਕਰਨੀ ਆ?
ਉਹਨਾਂ ਦੇ ਗੱਲਾਂ ਤੈਨੂੰ ਲੱਗੂ ਹੁਣ ਪਤਾ ਵੀ ਕਿਹਦੀਆਂ ਗੱਲਾਂ ਕਰਦੇ ਆ।
ਉਹ ਭੂਆ ਜੀ, ਤੁਹਾਨੂੰ ਕੀ ਪਤਾ ਵਾ?
ਜੇ ਉਹਦੇ ਨੱਕ 'ਚ ਤੇ ਤੇਰਾ ਨੱਕ 'ਚ ਮੈਂ ਏਡਾ ਦਮ ਕਰਨਾ ਵੀ ਤੂੰ ਵੇਖਣਾ ਵੇਖੀ।
ਤੁਸੀਂ ਕਰਨ ਡਏ ਜੇ।
ਆਹੋ, ਤੂੰ ਵੇਖਣਾ, ਤੂੰ ਬੜਾ ਬੜਾ ਕੇ ਨਾ ਨਾ ਉੱਠਿਆ ਕਰੇਂਗੀ ਤੇ ਫੇਰ ਵੇਖੀ ਤੂੰ।
ਆਹੋ, ਕੋਈ ਗੱਲ ਨਹੀਂ ਆ, ਕੋਈ ਗੱਲ ਨਹੀਂ ਆ। ਮੇਰੀ ਗੱਲ ਸੁਣੋ, ਹੁਣ ਤੁਸੀਂ ਤੁਸੀਂ ਨਾ ਜੀਵਨ ਨੂੰ ਤਾਂ ਨਹੀਂ ਸੱਦਣ ਦਿੰਦੇ ਕਿਉਂਕਿ ਜੀਵਨ ਦੀਦੀ ਆਉਂਦੀ ਰੋਜ਼ ਹੈ, ਉਹਨੂੰ ਪਤਾ ਵਾ ਵੀ ਕੋਈ ਕਿੱਦਾਂ ਦਾ ਤੇ ਕਿੱਦਾਂ ਦਾ ਨਹੀਂ ਆ।
ਚੰਗਾ ਹੋਇਆ ਨਾ ਤੈਨੂੰ ਗੁੱਤੋਂ ਫੜ ਕੇ ਬਾਹਰ ਕੱਢਿਆ ਹੁੰਦਾ। ਆਹੋ, ਅੱਛਾ, ਹਾਂ ਬਹੁਤ ਹੈ। ਅੱਛਾ, ਨਾ ਨਾ, ਤੇ ਮੈਨੂੰ ਆਪਣੇ ਟੱਬਰ ਦਾ ਸਾਰਾ ਪਤਾ ਵਾ, ਮੈਨੂੰ ਨਹੀਂ ਪਤਾ?
ਤੁਸੀਂ ਤਾਂ ਸਾਲ ਸਮੇਂ ਹੀ ਆਏ ਜੇ, ਤੁਹਾਨੂੰ ਨਹੀਂ ਪਤਾ, ਤੁਹਾਨੂੰ ਨਹੀਂ ਕੋਈ ਪਤਾ।
ਭਤੀਏ ਮੇਰੇ ਹੱਥਾਂ 'ਚ ਪਲੇ, ਨੌਵਾਂ ਮੇਰੇ ਹੱਥਾਂ 'ਚ ਆਈਆਂ, ਮੈਨੂੰ ਨਹੀਂ ਪਤਾ?
ਆ
ਤੂੰ ਬਹੁਤੀ ਆ ਗਈ ਆ ਪਤੇ ਪੜ੍ਹੀ ਲਿਖੀ ਕਿਤੇ, ਬਾਕੀ ਸਾਰੇ ਸ਼ਦਾਈ ਨੇ ਸਾਰਾ ਟੱਬਰ ਹੀ।
ਮੈਂ ਮੈਂ ਨਹੀਂ ਕਿਹਨੂੰ ਸ਼ਦਾਈ ਕਹਿੰਦੀ।
ਆਹੋ,
ਆਹੋ, ਬਸ ਤੁਸੀਂ ਤੁਹਾਡੇ ਅੱਖਾਂ ਤੇ ਪੱਟੀ ਪਈ ਆ, ਤੁਸੀਂ ਬਸ ਇੱਕੋ ਬੰਦੇ ਨੂੰ ਚੰਗਾ ਕਹੀ ਜਾਂਦੇ ਜੇ।
ਨਹੀਂ ਨਹੀਂ, ਤੂੰ ਤਾਂ ਕਾਣਿਆਂ 'ਚ ਰਾਜਾ, ਕਾਣਿਆਂ 'ਚ ਰਾਜਾ ਬਣੀ ਆ, ਬਸ ਉਹੀ ਤੇਰਾ ਆਪਣਾ ਭੂਤ ਸਵਾਰ ਹੋਇਆ ਵੀ ਮੈਂ ਪੜ੍ਹੀ ਲਿਖੀ ਆ, ਵੀ ਉਹ ਤੇ ਵਿਚਾਰੀ ਕਿਤੇ ਪੜ੍ਹੀ ਲਿਖੀ ਨਹੀਂ ਗੀ।
ਆਹੋ, ਤੇ ਕਿਉਂ ਕਾਣੇ ਬਣੇ ਹੋ? ਤੇ ਕਿਉਂ ਬਣੇ ਕਾਣੇ ਹੋ?
ਆਹੋ, ਤੇ ਪਾਲ ਲੂੰਗੀ, ਕਰ ਲੂੰਗੀ ਮੈਂ ਸਾਰਾ ਕੁਝ, ਆ ਕਰ ਲੂੰਗੀ ਮੈਂ ਸਾਰਾ ਕੁਝ।
ਆ ਹੁਣ ਪੜਾ ਲਓ ਉਹਨੂੰ, ਪੜ੍ਹਨੇ ਪਾ ਦਿਓ ਤੁਸੀਂ। ਆਹੋ, ਪਾ ਲਓ, ਕਰਵਾ ਦਿਓ ਐਮਏ ਉਹਨੂੰ। ਆਹ ਜਿਹੜੀ ਕੋਈ ਕਸਰ ਰਹਿ ਗਈ ਉਹ ਪੂਰੀ ਕਰਵਾ ਦਿਓ।
ਨਹੀਂ, ਤੂੰ ਆਪਣਾ, ਤੂੰ ਨਾ ਤੂੰ ਹੁਣ ਜ਼ਬਾਨ ਘੱਟ ਚਲਾ, ਆਪਣੇ ਕੰਟਰੋਲ ਕਰ ਜ਼ਬਾਨ ਤੇ।
ਆਹ ਮੈਂ ਬਥੇਰਾ ਲਿਹਾਜ਼ ਲਿਆ ਵਾ, ਮੈਂ ਬਥੇਰਾ ਲਿਹਾਜ਼ ਲਿਆ ਭੂਆ ਜੀ।
ਕਿੱਦਾਂ ਜ਼ਬਾਨ ਮੇਰੇ ਤੇ ਮੇਰੇ ਸਾਹਮਣੇ ਚਲਾਈ ਜਾਂਦੀ ਹੈ, ਕੋਈ ਸ਼ਰਮ ਕਰ। ਮੇਰੇ ਸਾਹਮਣੇ ਨਾ ਕੋਈ ਭਤੀਆ ਬੋਲੇ ਤੇ ਨਾ ਕੋਈ ਭਤੀਆ ਨਾ।
ਤੇ ਤੁਸੀਂ ਮੈਨੂੰ ਕਿੱਦਾਂ ਬੋਲੇ ਜਾਣ ਕੇ? ਤੁਸੀਂ ਮੇਰੇ ਪੇਕਿਆਂ ਤੱਕ ਦੇ ਮਿਹਣੇ ਦਿੱਤੇ ਆ।
ਆਹੋ, ਨਹੀਂ ਤੂੰ, ਤੈਨੂੰ ਸ਼ਰਮ ਨਹੀਂ ਆਉਂਦੀ ਮਾਸਾ?
ਹਾਂ, ਸ਼ਰਮ ਆਉਂਦੀ ਆ ਨਾ।
ਤੂੰ ਕਹਿੰਦੇ ਮੇਰੇ ਆਈ ਦਾ ਲਿਹਾਜ਼ ਰੱਖ ਲੈ ਵੀ ਵੱਡੀ ਆਈ ਆ।
ਨਹੀਂ, ਮੈਂ ਕਿੰਨਾ ਕੁ ਲਿਹਾਜ਼ ਰੱਖਾਂ ਤੁਹਾਡਾ? ਬਥੇਰਾ ਲਿਹਾਜ਼ ਰੱਖਿਆ ਤੁਹਾਡਾ ਮੈਂ।
ਮੈਂ ਕੋਈ ਗਲਤ ਨਹੀਂ ਕਰਨਾ, ਤੂੰ ਬਹੁਤ ਉਹਨਾਂ ਨਾਲ ਗਲਤ ਕਰਨ ਡਈ ਆ।
ਪਹਿਲਾਂ ਮੈਂ ਤੇ ਬੋਲੀ ਨਹੀਂ।
ਤੂੰ ਹੁਣ ਵੇਖੀ ਮੈਂ ਕੀ ਕਰਦੀ ਆ।
ਆ ਚਲੋ ਕਰ ਲਓ ਜੋ ਕਰਨਾ, ਕੋਈ ਗੱਲ ਨਹੀਂ ਆ।
ਆਹ ਕਰਦੀ ਆ ਫੋਨ ਸਾਰਿਆਂ ਤੇ ਬਿਠਾਉਣੀ ਆ ਵਿੱਚ, ਤੇ ਜੋ ਕਰਨਾ ਮੈਂ ਕਰਦੀ ਆ ਹੁਣ।
ਕੋਈ ਨਹੀਂ ਆ, ਮੈਂ ਤੇ ਜੀਵਨ ਭੈਣ ਜੀ ਨੂੰ ਕਰਨਾ ਫੋਨ, ਕਰਦੀ ਆ ਫੋਨ ਉਹਨੂੰ ਮੈਂ। ਜੀਵਨ ਨੂੰ ਨਾ ਸੱਦੀ, ਜੀਵਨ ਨੂੰ ਨਾ ਸੱਦੀ, ਕਿਉਂ ਨਾ ਸੱਦਾ ਜੀਵਨ ਨੂੰ ਮੈਂ? ਉਹੀ ਤੇ ਇੱਕ ਹੈਗੀ ਆ ਜਿਹਦੇ ਸਿਰ ਤੇ ਮੈਂ ਜੀਣ ਡਈ ਆ। ਉਹਨੇ ਤੇ ਮੇਰੀ ਗੱਲ ਕਰਨੀ ਆ। ਮੇਰੀ ਗੱਲ ਤੇ ਨਾ ਮੇਰਾ ਮੁੰਡਾ ਕਰਦਾ ਤੇ ਨਾ ਮੇਰਾ ਘਰ ਵਾਲਾ ਕਰਦਾ ਵਾ। ਇੱਕ ਆ ਭੂਆ ਛੱਟਣ ਆਈ ਤੀਜੇ ਦਿਨ ਮੋਢਿਆਂ ਚੜ ਕੇ, ਪਤਾ ਨਹੀਂ ਬਣੀ ਕੀ ਫਿਰਦੀ ਆ ਆਪਸ ਵਿੱਚ ਹੀ ਇਹ ਹੈ। ਇਹਦਾ ਟੱਬਰ ਟੋਰਾ ਪਤਾ ਨਹੀਂ ਕਿੱਥੇ ਆ। ਦੱਸ, ਉਹਨਾਂ ਨੂੰ ਨੀ ਸ਼ਰਮ ਹੈਗੀ? ਉਹ ਤੋਰ ਦਿੰਦੇ ਤੀਜੇ ਦਿਨ ਨੂੰ ਇਹਨੂੰ ਟਿਕਟਾਂ ਕਰਵਾ ਕੇ ਵੀ ਜਾ ਇੰਡੀਆ ਜਾ ਕੇ ਲੋਕਾਂ ਦੇ ਸਿਰ ਖਾ। ਹੈ ਕੀ ਪਹਿਲਾਂ ਇਹ ਛੱਤੀ ਗੱਲਾਂ ਕਰ ਗਈ, ਮੈਨੂੰ ਪੇਕਿਆਂ ਤੱਕ ਦੇ ਮਿਹਣੇ ਮਾਰ ਗਈ ਆ। ਪਰ ਮੈਨੂੰ ਸਮਝ ਨਹੀਂ ਆਉਣ ਡਈ ਵੀ ਜਿੱਦਾਂ ਇਹ ਉਂਗਲਾਂ ਖੜੀਆਂ ਕਰ ਕਰਕੇ ਗਈ ਆ ਨਾ, ਇਹਨੇ ਪਤਾ ਨੀ ਕੀ ਨਵਾਂ ਪੌੜਾ ਪਾਉਣਾ ਹੀ ਆ। ਇੱਕ ਤਾਂ ਮੇਰਾ ਘਰ ਵਾਲਾ ਮੇਰੀ ਸੁਣਦਾ ਹੈ ਨਾ, ਫਿਰ ਤਾਂ ਗੱਲ ਹੀ ਕੋਈ ਨਹੀਂ ਆ। ਉਹਨੇ ਵੀ ਇਹਦੇ ਸਾਹਮਣੇ ਮੂਣਾ ਜਿਹਾ ਬਣ ਕੇ ਬਹਿ ਜਾਣਾ ਵਾ, ਹਾਂ ਭੂਆ ਜੀ ਤੁਸੀਂ ਕਰੋ ਜੋ ਕਰਨਾ, ਭੂਆ ਜੀ ਤੁਸੀਂ ਕਰੋ ਜੋ ਕਰਨਾ ਵਾ। ਕੀ ਕਰਦੀ ਭੂਆ ਵੇਖ ਲਈ। ਮੈਂ ਵੀ ਤੇ ਪਹਿਲਾਂ ਜੀਵਨ ਭੈਣ ਜੀ ਨੂੰ ਫੋਨ ਕਰਾਂ ਵੀ ਤੂੰ ਇੱਥੇ ਹੋਣੀ ਚਾਹੀਦੀ ਆ। ਮੈਨੂੰ ਨਹੀਂ ਪਤਾ, ਬਸ ਹੋਰ ਭਾਵੇਂ ਜੋ ਮਰਜ਼ੀ ਹੋ ਜਾਏ।
ਉਹ ਕੀ ਗੱਲ ਹੋ ਗਈ ਆ? ਤੂੰ ਕੀ ਮੈਨੂੰ ਫੋਨ ਤੇ ਫੋਨ ਫੋਨ ਤੇ ਫੋਨ ਕਰੀ ਜਾਂਦਿਆ ਸੀ? ਬੰਦਾ ਕਹਿੰਦੇ ਚੰਗੇ ਥਾਂ ਬੈਠਾ ਹੁੰਦਾ ਇੱਥੇ, ਦਸ ਬੰਦੇ 'ਚ ਬੈਠਾ ਸੀ ਮੈਂ।
ਉਹ ਤੁਹਾਨੂੰ ਪਤਾ ਘਰ ਕੀ ਗੱਲ ਹੋ ਗਈ ਆ?
ਕੀ ਹੋ ਗਿਆ ਹੁਣ?
ਹੈਂ, ਮੰਮੀ ਤੇ ਚਾਚੀ ਲੜ ਪਈਆਂ ਫੇਰ ਪਾਣੀ ਤੋਂ ਕਿਤੇ, ਤੇ ਮੰਮੀ ਨੇ ਚਾਚੀ ਨੂੰ ਧੱਕਾ ਦਿੱਤਾ ਵਾ ਤੇ ਬਾਂਹ ਟੁੱਟ ਗਈ ਚਾਚੀ ਦੀ।
ਹੈਂ? ਅੱਛਾ, ਬਾਂਹ ਟੁੱਟ ਗਈ ਆ?
ਆਹੋ,
ਤੇਰੀ ਮਾਂ ਦੇ ਦਿਮਾਗ ਨੂੰ ਕੀ ਹੋ ਗਿਆ ਯਾਰ? ਇਹ
ਕੀ ਪਤਾ ਕੀ ਸੁੱਟ ਕੇ ਧੱਕਾ ਦੇ ਕੇ ਤੇ ਬਾਂਹ ਤੋੜਤੀ ਚਾਚੀ ਦੀ।
ਆਪ ਨਹੀਂ ਡਿੱਗੀ ਕਿਤੇ?
ਉਹ ਨਹੀਂ, ਮੈਂ ਸਭ ਕੁਝ ਵੇਖ ਲਿਆ ਯਾਰ।
ਹੈਂ,
ਉਹ ਰੋ ਰੋ ਸਦੈਣ ਹੋ ਚਲੀ ਚਾਚੀ ਉਦੋਂ ਦੀ।
ਇਹਦਾ ਨਾ ਇਲਾਜ ਕਰਨਾ ਹੀ ਪੈਣਾ ਕੋਈ।
ਉਹ ਤਾਂ ਮੈਂ ਪੱਟੀ ਕਰਾ ਕੇ ਲੈ ਆਇਆ ਵਾਂ ਤੇ ਆਹ ਜੋੜ ਟੁੱਟ ਗਿਆ ਇੱਥੋਂ।
ਉਹ ਜ਼ਿਆਦਾ ਨੀ ਨੁਕਸਾਨ ਹੋਇਆ ਕਿਤੇ?
ਆ ਜੋੜ ਟੁੱਟ ਗਿਆ ਵਾ ਕਿ ਹੋਰ ਕੀ,
ਟੁੱਟ ਗਿਆ ਵਾ? ਤੇਰਾ ਭਲਾ ਜੇ ਇਹਨੇ ਕੋਈ ਨਾ ਕੋਈ ਸਿਆਪਾ ਪਾਉਣਾ ਹੀ ਨਵਾਂ ਹੁਣ।
ਸਿਆਪਾ ਪੈਣਾ ਨਹੀਂਗਾ। ਮੈਂ ਤੇ ਭੂ- ਚਾਚਾ ਤੇ ਡਿਊਟੀ ਗਿਆ ਵਾ ਜੇ, ਅਜੇ ਆਇਆ ਨਹੀਂਗਾ ਅਜੇ ਉਹ।
ਚਾਚਾ ਤੇਰਾ ਕਿੱਥੇ ਸੀ? ਆਇਆ ਨਹੀਂ ਜੇ?
ਉਹ ਤੇ ਮੈਂ ਦਵਾਈ ਦੇ ਕੇ ਤੇ ਮੈਂ ਕਿਹਾ ਚੱਲ ਸੋਨਾ ਚਾਚੀ ਘੜੀ ਰਮਾਨਾ ਰੈਸਟ ਕਰ ਦਸ ਮਿੰਟ।
ਮੇਰਾ ਜੀ ਕਰਦਾ ਤਾਂ ਗਾਲੀ ਘੁੱਟਦਾ ਕਿਤੇ।
ਪਤਾ ਨਹੀਂ ਕੀ ਹੋ ਗਿਆ ਮੰਮੀ ਦੇ ਦਿਮਾਗ ਨੂੰ, ਉਹ ਵੇਂਦੀ ਨਹੀਂ ਸੋਚਦੀ ਨਹੀਂ।
ਦਵਾਈ ਲੈਂਦੀ ਉਹਦੀ ਆਉਂਦੀ?
ਆਹੋ ਮੈਂ ਲਿਆਤੀ ਦਵਾਈ ਦੇ ਤੇ ਮੈਂ ਕੀਤਾ ਭੂਆ ਨੂੰ ਫੋਨ ਕੀਤਾ ਸੀ ਮੈਂ, ਤੇ ਭੂਆ ਮੇਰੇ ਸਾਹ ਆ ਗਈ ਆ।
ਚੱਲ ਵੇਖੀਏ ਯਾਰ ਉਹਨੂੰ। ਆ ਮੈਂ ਤਾਂ ਜਾਣਾ ਫੇਰ ਕੰਮ। ਆਈ ਆ
ਆਹੋ ਕਿ ਭੂਆ ਆ ਕੇ ਕੋਈ ਹੱਲ ਹੁੱਲ ਕਰ ਜਾ, ਸਾਡੇ ਘਰ ਦਾ ਨਹੀਂ ਦੇਖਦਾ ਜੀ ਮਰ ਜਾਣਾ ਕੋਈ।
ਭੂਆ ਨੇ ਮੇਰੀ ਵੱਖਰੀ ਬੇਇੱਜ਼ਤੀ ਕਰਨੀ ਆ ਤੇ ਹੁਣ ਮੈਂ ਹੁਣ ਕੀ ਕਰਾਂ ਯਾਰ ਇਹਦਾ।
ਹੁਣ ਕਰਾਉਣੀ ਤੇ ਪੈਣੀ, ਕੀ ਕਰੀਏ ਹੁਣ।
ਚੱਲ ਆ
ਹੌਸਲੇ ਨਾਲ ਗੱਲ ਕਰਿਓ ਹੈਂ। ਹਾਂ ਸਤਿ ਸ਼੍ਰੀ ਅਕਾਲ ਭੂਆ ਜੀ,
ਹੋ ਗਿਆ, ਕੀ ਗੱਲ ਕਰਨੀ ਯਾਰ। ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਕੋਈ ਤੇਰੀ ਤੈਨੂੰ ਮੇਰੇ ਨਾਲ ਸਤਿ ਸ੍ਰੀ ਅਕਾਲ ਨਹੀਂ।
ਠੀਕ ਠਾਕ ਜੀ?
ਠੀਕ ਆ ਪੁੱਤ, ਮੈਂ ਤੇ ਭਲਾ ਹੋਵੇ ਪੁੱਤ ਤੇਰਾ ਜਿਹਨੇ ਮੈਨੂੰ ਫੋਨ ਕਰਕੇ ਦੱਸਤਾ ਤੇ ਮੈਂ ਆਈ ਆ ਤੇ ਇੱਥੇ ਆਣ ਕੇ ਸਾਰਾ ਕੁਛ ਆ ਕੌਤਕ ਵੇਖਿਆ ਕੀ ਕੁਛ ਬਣ ਗਿਆ ਮਗਰੋਂ।
ਹਾਂਜੀ ਹਾਂਜੀ,
ਮੈਨੂੰ ਅੱਗੇ ਲੱਗਦਾ ਵੀ ਕੁਛ ਨਾ ਕੁਛ ਇੱਥੇ ਹੋਣਾ ਹੀ ਹੋਣਾ ਵਾ ਕਿਸੇ ਦਿਨ।
ਆ ਜਾਓ ਭੂਆ ਜੀ,
ਮੇਰਾ ਤਾਂ ਧਿਆਨ ਉਹ ਚੱਲ ਮੈਂ ਭਾਵੇਂ ਗਈ ਸੀ, ਮੇਰਾ ਧਿਆਨ ਇੱਥੇ ਸੀਗਾ ਇਹਨਾਂ ਦੇ ਵਿੱਚ।
ਮੈਂ ਤਾਂ ਤੁਹਾਨੂੰ ਫੋਨ ਕਰਤਾ ਸੀ ਉਸੇ ਵੇਲੇ ਵੀ ਆਹ ਕੰਮ ਹੋ ਗਿਆ ਤੇ ਆਜੋ ਛੇਤੀ ਘਰ ਆ ਜਾਓ।
ਆ ਜਾਓ ਬਈ
ਬਹੁਤ ਮਾੜਾ ਕੀਤਾ ਉਹਨੇ। ਨਹੀਂ ਤੂੰ ਮੈਨੂੰ ਦੱਸ ਵੀ ਤੂੰ ਕਿੱਥੋਂ ਆਉਣ ਡਿਆ ਵਾ, ਤੈਨੂੰ ਪਤਾ ਨਹੀਂ ਘਰ ਕੀ ਕੁਛ ਹੋ ਗਿਆ ਵਾ?
ਜੀ। ਸਰਕਾਰੀ ਨੌਕਰੀ ਦਾ ਬੜਾ ਪੰਗਾ ਜੇ। ਮੈਂ ਅਜੇ ਘਰ ਆਇਆ ਆ, ਪਿੱਛੋਂ ਫੇਰ ਫੋਨ ਆ ਗਿਆ।
ਨਹੀਂ ਤੂੰ ਆਪਣੀ ਸਰਕਾਰੀ ਨੌਕਰੀਆਂ ਵੇਖ, ਘਰ ਭਾਵੇਂ ਕੋਈ ਨਾ ਕੋਈ ਬੰਦਾ ਆਉਂਦਿਆਂ ਨੂੰ ਮਰ ਜਾਏ ਤੇ ਉਧਰ ਫਿਰ ਤੂੰ ਬੈਠਾ ਤੇਰੀਆਂ ਅੱਖਾਂ ਉਧਰ ਨਹੀਂ ਖੁੱਲਣੀਆਂ ਵਾ। ਇੱਥੇ ਕੁਛ ਨਾ ਕੁਛ ਜਿੱਦਣ ਹੋ ਗਿਆ ਨਾ ਤੂੰ ਵੇਂਦਾ ਰਹੋ ਆਪਣੀਆਂ ਨੌਕਰੀਆਂ ਤੇ ਸ਼ੌਂਕਰੀਆਂ।
ਭੂਆ ਜੀ ਮੈਂ ਕੀ ਕਰਾਂ ਜਦੋਂ ਮਾੜਾ ਜੀ ਘਰ ਵਿੱਚ ਆ ਜਾਏ ਨਾ।
ਆਹ ਨਹੀਂ ਮਾੜਾ ਤੇਰੇ ਹੱਥ ਵਿੱਚ ਕੁਛ ਨੀਗਾ, ਇਹੋ ਜਿਹੀ ਗੁੱਤੋਂ ਫੜ ਕੇ ਬਾਹਰ ਕੱਢ। ਮੇਰੇ ਹੱਥ ਵਿੱਚ ਕੁਛ ਨੀਗਾ, ਮੈਂ ਜੇ ਮੈਂ ਕਰਾਂ ਤੇ ਫਿਰ ਕਹਿਣਾ ਲੈ ਸਾਡੇ ਘਰ ਨੂੰ ਇਹਨੇ ਖਰਾਬ ਕੀਤਾ ਆਣ ਕੇ ਭੂਆ ਨੇ। ਮੈਂ ਤਾਂ ਬੜਾ ਸਮਝਾ ਕੇ ਤੈਨੂੰ ਵੀ ਗਈ ਤੇ ਉਹਦੇ ਵੀ ਕੰਨ ਬਥੇਰੇ ਮੈਂ ਕਰਕੇ ਗਈ ਹਾਂ ਲਾਲ ਵੀ ਚੱਲ ਬੰਦਾ ਬਣ ਜਾ, ਬੰਦਾ ਬਣ ਜਾ, ਏਦਾਂ ਨਾ ਕਰ, ਏਦਾਂ ਨਾ ਕਰ, ਪਰ ਉਹਦੇ ਦਿਮਾਗ ਤੇ ਕੋਈ ਜੂੰ ਨਹੀਂ ਸਰਕੀ।
ਭੂਆ ਜੀ ਮੈਂ ਜਿੰਨਾ ਪੜ੍ਹਦਾ ਨਾ ਤਾਂ ਮੈਨੂੰ ਪਤਾ ਵਾ, ਤੁਹਾਨੂੰ ਨਹੀਂ ਪਤਾ।
ਵੇ ਤੂੰ ਜੇ ਵੱਡੇ ਤੇ ਉਹ ਇੱਥੋਂ ਤੱਕ ਪਹੁੰਚਦੀ ਨਾ, ਜਿੱਦਾਂ ਅੱਜ ਉਹਨੇ ਕੁੜੀ ਦੀ ਬਾਂਹ ਤੋੜਤੀ ਆ, ਕੱਲ ਨੂੰ ਮੈਂ ਤਾਂ ਕਹਿੰਦੀ ਉਹਨੂੰ ਕਿਤੇ ਕਿਤੇ ਖੂਹ ਖਾਚ ਨਾ ਧੱਕਾ ਦੇ ਦੇ, ਮੈਨੂੰ ਤੇ ਇਹੋ ਡਰ ਰਹਿੰਦਾ ਈ।
ਮੇਰਾ ਜੀ ਕਰਦਾ ਫੜ ਕੇ ਗਾਲੀ ਘੁੱਟ ਦਿੰਦਾ ਮੈਂ।
ਆਹ ਨਹੀਂ ਗਲ ਘੁੱਟਣ ਤੱਕ ਤੂੰ ਕਿਉਂ ਜਾਣਾ ਵਾ, ਤੈਨੂੰ ਉਹਦੇ ਕੋਲ ਉਹਨੂੰ ਸੁਧਾਰ, ਉਹਨੂੰ ਜੋ ਹੁਣ ਕਰਨਾ ਕਰ, ਮੈਨੂੰ ਨਹੀਂ ਪਤਾ, ਆ ਜੋ ਕਰਨਾ ਕਰ ਉਹਦੇ ਨਾਲ।
ਸੁਧਾਰਾਂ ਕਿੱਦਾਂ ਫਿਰ ਜੁੱਤੀਆਂ ਨਾਲ ਸੁਧਾਰਾਂ ਨੂੰ ਮੈਂ? ਉਹ ਨਹੀਂ ਮੰਨਦੀ, ਪੁੱਛ ਲਓ ਮੁੰਡੇ ਨੂੰ ਮੈਂ ਕੀ ਕੀ ਕਰਦਾ ਉਹਦੇ ਨਾਲ।
ਆਹ ਮੈਨੂੰ ਤਾਂ ਇੰਨਾ ਸੱਚੀ ਗੁੱਸਾ ਚੜ ਚੜ ਜਾਂਦਾ ਜਦੋਂ ਦੀ ਮੈਂ ਆਈ ਆ, ਕੁੜੀ ਦਾ ਹਾਲ ਵੇਖਿਆ ਕੀ ਉਹਦੇ ਬਾਂਹ ਵਿਚਾਰੀ ਗਲ 'ਚ ਪਾਈ ਆ। ਆ ਭਲਾ ਹੋਵੇ ਇਹਦਾ ਮੁੰਡੇ ਦਾ, ਇਹ ਜਾ ਕੇ ਡਾਕਟਰ ਕੋਲ ਲੈ ਕੇ ਗਿਆ, ਪੱਟੀਆਂ ਕਰਾ ਕੇ ਆਇਆ ਉਹਦੀਆਂ। ਸਨੀ ਨੂੰ ਕੁਛ ਅਜੇ ਤੱਕ ਪਤਾ ਨਹੀਂ, ਉਹ ਵਿਚਾਰਾ ਬਾਹਰ ਉਹ ਵੀ ਫਾਇ ਦਿੱਤਾ।
ਜਿਹੜਾ ਅੱਜ ਕੰਮ ਕੀਤਾ ਨਾ ਇਹਨੇ,
ਮੈਂ ਫਿਰ ਇਹਨੂੰ ਕਿਹਾ ਵੀ ਲਾਗੇ ਬੈਠਾ ਰਹੋ ਪੁੱਤ, ਜਿੰਨਾ ਚਿਰ ਤੱਕ ਮੈਂ ਨਹੀਂ ਆਉਂਦੀ ਤੂੰ ਉੱਥੇ ਰਹਿਣਾ ਵਾ। ਮੈਂ ਕਹਿੰਦੀ ਮੁੰਡਾ ਇੰਨਾ ਚੰਗਾ ਜੰਮ ਲਿਆ, ਹਰੇਕ ਇਹ ਕਿਹੜੇ ਖਾਨਦਾਨ ਚੋਂ ਆ ਗਈ ਆ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ।
ਕੀ ਪਤਾ ਭੂਆ। ਤੁਸੀਂ ਵੇਖੀ ਉਦੋਂ ਤੁਸੀਂ ਆਨੇ ਕੁੜੀ ਬੜੀ ਚੰਗੀ ਆ, ਖਾਨਦਾਨ ਬੜਾ ਚੰਗਾ ਵਾ।
ਕਿਤੇ ਨੇ ਤੇ ਘਰ ਨੂੰ ਨਹੀਂ ਘਰ ਨੂੰ ਕਿਤੇ ਬਰਬਾਦ ਕਰਕੇ ਇਹਨੇ ਕੁੜੀ ਨੇ ਰੱਖ ਦਿੱਤਾ ਉਹ ਫੜ ਕੇ।
ਤੁਸੀਂ ਵੇਖ ਕੇ ਵਿਆਹ ਕੀਤਾ ਸੀ ਮੇਰਾ ਉਦੋਂ।
ਸੁਭਾਅ ਵਿਆ, ਮੈਂ ਇਹਦੇ ਅੰਦਰ ਵੜ ਕੇ ਵੇਖ ਲਿਆ ਸੀ, ਮੈਂ ਤਾਂ ਇਹਦਾ ਬੂਥਾ ਵੇਖ ਲਿਆ ਵੀ ਕੀ ਚੀਜ਼ ਵਾਈ।
ਮੈਂ ਛੱਡਣਾ ਨਹੀਂ ਅੱਜ ਇਹਨੂੰ, ਮੈਂ ਇਹਨੂੰ ਕਰਦਾ ਤਾਂ ਲਾ ਜਾਂਦਾ।
ਆਹੋ ਜੋ ਮਰਜ਼ੀ ਕਰੋ ਹੁਣ ਮੇਰੇ ਵੱਲੋਂ, ਜੋ ਕਰਨਾ ਕਰ ਉਹਦੇ ਨਾਲ।
ਇਧਰੋਂ ਖਰਾਬ ਹੋ ਗਿਆ ਜਾਂਦਾ। ਮੇਰੀ ਗੱਲ ਸੁਣ, ਕੀ ਕੰਮ ਕੀਤਾ ਤੂੰ?
ਹਾਏ ਹਾਏ, ਕੀ ਹੋ ਗਿਆ ਵਾ? ਹਾਏ, ਕੀ
ਉਹ ਮੇਰੀ ਗੱਲ ਸੁਣੋ, ਮੇਰੀ
ਹੈਂ, ਕੀ ਕੀਤਾ
ਹੋ ਗਿਆ?
ਗੱਲ ਸੁਣੋ।
ਤੂੰ ਅੱਜ?
ਦੱਸ ਕੀ ਹੋ ਗਿਆ ਵਾ?
ਉਹ ਕੁੜੀ ਦੀ ਬਾਂਹ ਤੋੜਦੀ ਤੂੰ।
ਓਏ ਆਪਣੇ ਘਰ
ਆ ਬਾਂਹ ਤੋੜਤੀ ਮੈਂ ਕੁੜੀ ਦੀ? ਜਿਹੜਾ ਕੀ ਹੁੰਦਾ ਮੇਰੇ ਸਿਰ ਤੇ ਚੜ ਜਾਂਦਾ, ਬਾਂਹ ਤੋੜਤੀ, ਬਾਂਹ ਤੋੜਤੀ।
ਤੂੰ ਆਪਣੀ ਹੱਥ ਹਟਾ ਲੈ, ਤੈਨੂੰ ਮਾਰ ਦੇਣਾ ਤੈਨੂੰ ਮੈਂ।
ਕਿੰਨੇ ਤੋੜੀ ਬਾਂਹ?
ਧੱਕਾ ਦਿੱਤਾ ਤੂੰ ਕੁੜੀ ਨੂੰ।
ਕਦੋਂ ਦਿੱਤਾ ਧੱਕਾ ਮੈਂ? ਹੱਦ ਹੋ ਗਈ ਤੁਹਾਡੇ ਵਾਲੀ। ਉਹਦੇ ਤੇ ਪੈਰ ਅੜ ਗਿਆ ਚੱਪਲ ਵਿੱਚ।
ਸੈਰ ਸੇ ਦਵਾਈ ਲੈ ਗਿਆ, ਉਹਨੇ ਐਕਸਰਾ ਕਰਾਇਆ, ਬਾਂਹ ਟੁੱਟੀ ਉਹਦੀ, ਇੱਥੋਂ ਕਰਾਇਆ ਹੋਊਗੀ ਬਾਂਹ ਦੀ।
ਤੇ ਟੁੱਟੀ ਹੋਊਗੀ, ਮੈਂ ਤੋੜੀ ਆ?
ਤੇ ਤੂੰ ਕਿਉਂ ਡੱਕਿਆ ਉਹਨੂੰ ਪਾਣੀ ਤੋਂ?
ਕੀ?
ਤੇਰੇ ਪਿਓ ਨੇ ਲਵਾ ਕੇ ਦਿੱਤੀ ਮੋਟਰ?
ਆਹੋ, ਲਵਾਈ ਪਿਓ ਨਹੀਂ।
ਜਾਂ ਮੈਂ ਤੇਰੀ ਥੋੜਾ ਤੈਨੂੰ ਲੱਗਿਆ ਪਤਾ ਤੈਨੂੰ।
ਮੇਰੀ ਗੱਲ ਸੁਣੋ, ਇਹ ਕੰਮ ਨਾ ਕਰੋ।
ਹਾਏ ਹਾਏ, ਮਾਫ ਕਰਿਆ ਮੈਨੂੰ।
ਉਹ ਰਹਿਣ ਦੇ ਤੂੰ, ਇਹਦਾ ਕੰਮ ਹੈ ਜਿਹੜਾ ਤੈਨੂੰ ਕਰਾ ਦੇਵਾਂ ਇੱਕ ਵਾਰੀ ਮੈਂ।
ਉਹ ਨਹੀਂ,
ਹਾਏ, ਇਹੋ ਕੁਛ ਚਾਹੁੰਦੇ ਸੀ ਲੋਕੀ, ਇਹੋ ਕੁਛ ਕਰਵਾਤਾ।
ਓਏ ਹੌਲੀ ਬੋਲ
ਹਾਏ
ਵੇਖ ਨਖਰੇ
ਦੋਵੇਂ,
ਰੱਬਾ, ਹਾਏ,
ਕਰਦੀ, ਵੇਖ ਨਖਰੇ ਕਰਦੀ ਵੇਖ।
ਉਹ ਚੁੱਪ ਰਹੋ।
ਜਿਹੜਾ ਚਾਹੁੰਦਾ ਸੀ, ਇਹੋ ਚਾਹੁੰਦਾ ਵੀ ਹੱਥੀ ਨਹੀਂ ਪੈਂਦਾ, ਉਹਨੂੰ ਕੁੱਟਦਾ ਨਹੀਂ ਆ। ਆਹ ਵੀ ਕੰਮ ਕਰਤਾ ਹੁਣ ਅੱਜ ਮੇਰੇ ਨਾਲ।
ਤੂੰ ਮਰ ਜੇ, ਸਿਆਪਾ ਮੁੱਕੇ ਤੇਰਾ ਕਦੇ, ਰੋਜ਼ ਦੀ ਕਲਾ ਮੁੱਕੇ ਤੇਰੀ।
ਹਾਏ, ਹੁਣ ਕਰਦੀ ਆਪਣੇ ਪੇਕਿਆਂ ਨੂੰ ਫੋਨ, ਮੈਂ ਕਰਦੀ ਆਪਣੇ ਪੇਕਿਆਂ ਨੂੰ ਫੋਨ। ਜਿਹੜਾ ਤੂੰ ਬੰਦ ਬਣਿਆ ਵਾ।
ਜਾ ਜਾ, ਉਹ ਕੰਜਰ ਤੇਰੇ ਵਰਗਾ ਹੀ ਆ ਵੀ।
ਤੈਨੂੰ ਦਲਜੀਤ ਹੀ ਚਾਹੀਦੀ ਆ ਬਸ, ਸਨੀ ਚਾਹੀਦਾ ਵਾ, ਮੈਂ ਨਹੀਂ ਚਾਹੀਦੀ। ਤੇਰੇ ਮੁੰਡੇ ਨੂੰ ਉਹ ਚਾਹੀਦੇ ਆ। ਰੱਖ ਲੈ ਉਹਨਾਂ ਨੂੰ ਘਰੇ ਤੇ ਮੈਂ ਨਿਕਲ ਜਾਣੀ ਕਿਸੇ ਪਾਸੇ।
ਜਾ ਜਾ, ਕਿਤੇ ਸ਼ੁਕਰ ਹੋਵੇ ਤੇਰੇ ਰੱਬ ਦਾ ਕਿਤੇ।
ਆਹੋ, ਮੇਰੇ ਰੱਬ ਦਾ ਕਿਤੇ ਸ਼ੁਕਰ ਹੋਣਾ ਵਾ? ਤੁਹਾਡਾ ਸ਼ੁਕਰ ਹੋਊਗਾ ਹਨਾ, ਤੁਸੀਂ ਸੌਖੀਆਂ ਰੋਟੀਆਂ ਖਾ ਲਿਓ ਫਿਰ।
ਵੇਖ ਲੈ ਜ਼ਬਾਨ ਦੀ, ਵੇਖ ਲੈ, ਗਲਤੀ ਕਰਕੇ ਮੰਨਦੀ ਏ।
ਤੁਹਾਨੂੰ ਅੰਤਰ ਕਿਸੇ ਨੇ ਤੁਹਾਨੂੰ ਰੋਟੀ ਨਹੀਂ ਖਾਣ ਦੇਣੀ, ਤੁਹਾਡੇ ਮੂੰਹਾਂ 'ਚ ਬੁਰਕੀਆਂ ਖੋਹ ਲੈਣੀਆਂ ਵਾ ਜਦੋਂ ਮੈਂ ਘਰੋਂ ਚਲ ਗਈ।
ਉਹ ਚੰਗਾ ਭੁੱਖੇ ਚੰਗੇ ਨੂੰ।
ਵੇਖੀ ਆ, ਸਭ ਕੁਝ ਮੈਂ ਤੀਲਾ ਤੀਲਾ ਜੋੜ ਕੇ ਬਣਾਇਆ ਮੈਂ।
ਜਿਹੜੀ ਖਵਾਣੀ ਸਾਡੇ ਸੰਗ ਥਾਣੀ ਕੱਢਦੀ ਤੂੰ, ਸਾਡੇ ਸੰਗ ਥਾਣੀ ਕੱਢਦੀ ਤੂੰ।
ਆਹ, ਐਦਾਂ ਨੀ ਮੈਂ ਜਾਂਦੀ।
ਓਏ ਹੌਲੀ ਬੋਲੋ ਦੋਵੇਂ ਜੀ, ਨਾ ਰੌਲੀ ਪਾਓ ਇੰਨੀ।
ਵੇ ਤੂੰ ਚੁੱਪ ਕਰ ਜਾ। ਸਾਰੀਆਂ ਲੁੱਤੀਆਂ ਤੇਰੀਆਂ ਲਾਈਆਂ ਵਾ, ਸਾਰਾ ਬੇੜਾ ਗਰਕਿਆ
ਚੁੱਪ ਕਰ ਜਾ ਇੱਥੇ, ਲੁੱਟੀਆਂ ਲਾਈਆਂ ਵਾ।
ਮੇਰਾ ਤਾਂ ਸਿਆਪਾ ਤਾਂ ਮੁਕਾਈ ਦਵਾ ਦਾ ਮੈਂ।
ਤੁਹਾਡਾ ਰਲ ਮਿਲ ਕੇ। ਮੁਕਾ ਦੇ ਤੂੰ ਮੇਰਾ ਸਿਆਪਾ, ਮੇਰਾ ਕਿਹਦਾ ਸਿਆਪਾ ਮੁਕਾ ਦੇਂਗਾ ਤੂੰ?
ਉਹ ਨਹੀਂ ਨਹੀਂ ਡੈਡੀ, ਨਾ ਨਾ
ਰੋਜ਼ ਦੀ ਕਲਾ ਤੇਰੀ, ਰੋਜ਼ ਦੀ ਕਲਾ ਤੇਰੀ।
ਜਿੰਨੇ ਤੇ ਮੁਕਾਉਣ ਵਾਲੇ ਸਿਆਪੇ ਉਹਨਾਂ ਦਾ ਨਿਬੇੜਦਾ ਨੀ ਤੂੰ। ਉਹ ਵਿੱਚ ਚਲਾ ਗਿਆ ਰੱਖੇ ਨੇ ਖੱਤੇ ਹਵੇਲੀ ਚਲ ਗਏ, ਫੇਰ ਨੀ ਜਾਨ ਛੱਡਦੇ।
ਤੂੰ ਚੱਲ ਜਾ ਉੱਧਰ ਰੱਬ।
ਨਾ ਨਾ, ਛੱਡੋ ਪਰਾਂ, ਇਹ ਕੀ ਕੰਮ ਕਰਨ ਲੱਗੇ ਜੀ?
ਆ ਮੈਂ ਨੀ ਕੁਛ ਕੀਤਾ ਕਿਤਾ ਆ, ਐਵੇਂ ਬਸ ਮੇਰੇ ਦੁਆਲੇ ਹੋ ਜਾਂਦੇ ਜੇ।
ਨਿਕਲ ਜਾ ਇੱਥੋਂ।
ਨਿਕਲ ਚੱਲੀ ਮੈਂ। ਆ ਐਵੇਂ ਦੁਆਲੇ ਹੋਈ ਜਾਂਦੇ ਮੇਰੇ, ਮੇਰਾ ਕੋਈ ਕਸੂਰ ਨਹੀਂ ਹੈਗਾ।
ਵੇਖ ਲੈ ਸਿਆਸ, ਗਲਤੀ ਕਰਕੇ ਮੰਨਦੀ ਨਹੀਂ ਆਪਣੀ। ਵੇਖ ਲੈ ਕੀ ਹਾਲ ਹੋ ਗਿਆ ਇਹਦਾ ਯਾਰ।
ਪਤਾ ਨਹੀਂ, ਮੈਨੂੰ ਤੇ ਹਾਲ ਕੋ ਦਿਖਣ ਡਿਆ, ਤੁਹਾਡੇ ਸਾਹਮਣੇ ਹੀ ਆ।
ਇੱਕ ਤਾਂ ਬੰਦਾ ਕਹਿੰਦਾ ਮੈਂ ਹਾਂ ਕੀਤਾ ਕੰਮ, ਇਹ ਤਾਂ ਸਾਫ਼ ਮੁਕਰੀ ਜਾਂਦੀ ਆ।
ਇਹ ਤਾਂ ਸਾਰਿਆਂ 'ਚ ਮੁਕਰ ਜਾਣਾ ਵਾ।
ਆ ਹੁਣ ਭੂਆ ਜਿਹੜੀ ਆ ਨਾ, ਉਹਨੇ ਵੇਖੀ ਮੇਰੀ ਕਿੰਨੀ ਬੇਇੱਜ਼ਤੀ ਕਰਨੀ ਆ। ਕੁਛ ਕਰ ਗਈ ਆ ਤੇ ਮੈਨੂੰ ਲੱਗਦਾ ਮੁੜ ਕੇ ਕੱਲ ਨੂੰ ਮਨਜਿੰਦਰ ਆਊਗਾ ਨਾ ਭਾਜੀ, ਉਹਦੇ ਸਾਹਮਣੇ ਮੇਰੀ ਫੇਰ ਬੇਇੱਜ਼ਤੀ ਕਰਨੀ ਆ। ਮੇਰੀ ਤੇ ਇੱਜ਼ਤ ਰਹੀ ਨਹੀਂ ਇੱਥੇ। ਉਹਦਾ ਸੌ ਪਿੰਡਾਂ 'ਚ ਮੇਰੀ ਇੱਜ਼ਤ ਵਾ ਜਿੱਥੇ ਮੈਂ ਨੌਕਰੀ ਕਰਦਾ ਵਾਂ।
ਪਰ ਘਰ ਤੇ ਕੋਈ ਥੂ ਥੂ ਹੋ ਗਈ ਨਾ ਕਰੀ ਸੌ ਪਣਾ ਤੈਨੂੰ ਕਰਨਾ ਉੱਥੇ ਆਪਾਂ।
ਲੋਕ ਲੋਕਾਂ ਨੂੰ ਕੀ ਪਤਾ ਵਾ ਵੀ ਘਰ ਮੇਰੀ ਕੀ ਕਿੰਨੀ ਕੁ ਇੱਜ਼ਤ ਵਾ।
ਹੁਣ ਕੀ ਕੀਤਾ ਜਾਏ, ਮੈਨੂੰ ਤਾਂ ਸਮਝ ਨਹੀਂ ਕੋ ਹੋਣ ਡਈ। ਕਿਹੜੇ ਬੰਦਾ ਖੂਹ 'ਚ ਪੈਰੇ ਲੈ ਗਏ ਹੁਣ।
ਖੂਹ 'ਚ ਪੈਣ ਵਾਲੀ ਗੱਲ ਵਾ, ਨਰਕ ਰੋਜ਼ ਦਾ ਭੋਗਣ ਡਿਆ ਆਪਾਂ। ਤੇ ਹੁਣ ਜਿਹੜਾ ਵੱਖਰਾ ਸਿਆਪਾ ਪੈਣਾ, ਸਨੀ ਆ ਗਿਆ ਤੇ ਉਹਨੇ ਗਾੜੀ ਪਤਾ ਨਹੀਂ ਕੀ ਗੱਲ ਕਰਨੀ ਹੁਣ।
ਅਰੇ ਜੇ ਚਾਚੇ ਨੂੰ ਨੀਗਾ ਪਤਾ ਕਿਸੇ ਗੱਲ ਦਾ ਵੀ ਹੈ, ਅਰੇ ਉਹਨੇ ਤੜਫਣਾ ਆ ਕੇ।
ਮੇਰੀ ਗੱਲ ਸੁਣ, ਤੂੰ ਜਾ ਕੇ ਉੱਧਰ ਬਹਿ ਜਾ ਦਸ ਮਿੰਟ, ਚੰਗਾ ਬੰਦੇ ਦਾ ਮਨ ਹੋਰ ਹੋ ਜਾਂਦਾ ਵਾ।
ਮੈਂ ਚੱਲਾਂ ਉਧਰ ਆ ਜਾ ਕੇ ਮੈਂ ਸਾਂਭ ਲੂੰ ਸਾਰਾ ਕੁਝ।
ਆਹੋ, ਚੱਲ ਇਹਨੂੰ ਮੈਂ ਵੇਖਣਾ ਬਾਅਦ ਚ ਇਹਨੂੰ।
ਆਹੋ ਚਲੋ ਕੋਈ ਨਹੀਂ ਆ, ਤੁਸੀਂ ਨਾ ਹੁਣ ਬੋਲਿਓ, ਠੀਕ ਆ।